ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤਿਲਾਂ ਦਾ ਭੁੱਗਾ ਬਣਾਉਣ ਜਾ ਰਹੇ ਹਾਂ। ਇਹ ਤਿਲ ਮੈਂ ਰੋਸਟ ਕਰਕੇ ਉਸ ਤੋਂ ਬਾਅਦ ਬਰੀਕ ਮਿਕਸੀ 'ਚ ਪੀਸ ਲਏ ਹੈ ਤੇ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਮੈਂ ਰੱਖ ਲਿਆ। ਤੇ ਜੋ ਇਸ ਵਿੱਚ ਖੋਇਆ ਪਾਉਣਾ ਹੈ, ਜੋ ਮੇਨ ਇਨਗਰੀਡੀਐਂਟ ਹੈਗਾ, ਉਸ ਲਈ ਮੈਂ ਘਰ ਹੀ ਖੋਇਆ ਬਣਾਉਣ ਜਾ ਰਹੀ ਹਾਂ। ਆਹ ਦੇਖੋ, ਮੈਂ ਦੁੱਧ ਰੱਖਿਆ ਹੋਇਆ ਹੈ, 4 ਕਿਲੋ ਦੁੱਧ ਲਿੱਤਾ ਮੈਂ। ਉਸ ਨੂੰ ਲੋਹੇ ਦੀ ਕੜਾਹੀ 'ਚ ਰੱਖ ਕੇ ਤੇ ਉਬਲ ਰਿਹਾ, ਫੁੱਲ ਫਲੇਮ 'ਤੇ ਇਹਨੂੰ ਰੱਖਣਾ ਹੈ। ਫੁੱਲ ਫਲੇਮ 'ਤੇ ਲੋਹੇ ਦੀ ਕੜਾਹੀ ਵਿੱਚ ਇਹ ਦੁੱਧ ਉਬਲ ਰਿਹਾ ਤੇ ਇਹ ਉਬਲਦਾ ਉਬਲਦਾ ਇਹ ਜਦੋਂ ਥੋੜ੍ਹਾ ਰਹਿ ਜਾਏਗਾ, ਭਾਵ ਖੋਇਆ ਬਣ ਜਾਏਗਾ, ਫਿਰ ਆਪਾਂ ਉਸ ਨੂੰ ਭੁੱਗਾ ਬਣਾਉਣ ਲਈ ਮੈਂ ਅੱਗੋਂ ਤੁਹਾਨੂੰ ਦੱਸਾਂਗੀ। ਇਸ ਨੂੰ ਬਣਨ 'ਤੇ ਲਗਭਗ 2 ਘੰਟੇ ਲੱਗ ਜਾਣਗੇ। ਤਾਂ ਇਹ ਕਿਰਿਆ ਤੇਜ਼ ਕਰਨ ਲਈ ਮੈਂ ਚਿਮਨੀ ਚਲਾ ਦਿੰਦੀ ਹੁੰਦੀ ਹਾਂ, ਉਸੇ ਦੀ ਆਵਾਜ਼ ਆ ਰਹੀ ਹੈ। ਤਾਂ ਚਿਮਨੀ ਚਲਾਉਣ ਨਾਲ ਇਹ ਹੈ ਕਿ ਉਹ ਚਿਮਨੀ ਇਸਦਾ ਜੋ ਭਾਫ ਹੈ ਖਿੱਚੀ ਜਾਂਦੀ ਹੈ ਤੇ ਜਲਦੀ ਖੋਇਆ ਤਿਆਰ ਹੋ ਜਾਂਦਾ ਹੈ। ਸੋ ਚਿਮਨੀ ਜ਼ਰੂਰ ਚਲਾਈ ਜਾਵੇ ਤੇਜ਼ ਕਰਕੇ, ਉਸ ਨਾਲ ਜਲਦੀ ਖੋਇਆ ਬਣੇਗਾ। ਉਸ ਤੋਂ ਬਾਅਦ ਮੈਂ ਆਪ ਜੀ ਨੂੰ ਖੋਇਆ ਬਣਾ ਕੇ ਦਿਖਾਉਂਦੀ ਹਾਂ ਤੇ ਫਿਰ ਤਿਲਾਂ ਦੀ ਆਪਾਂ ਭੁੱਗਾ ਤਿਆਰ ਕਰਾਂਗੇ। ਆਹ ਦੇਖੋ ਜੀ, ਦੁੱਧ ਉਬਲ ਉਬਲ ਕੇ ਕਾਫੀ ਘੱਟ ਗਿਆ। ਇਹਨੂੰ ਰੱਖਿਆ ਲਗਭਗ ਸਵਾ ਘੰਟਾ ਸ਼ਾਇਦ ਹੋ ਗਿਆ ਇੰਨਾ ਕੁ, ਤੇ ਦੁੱਧ ਘਟਦਾ ਜਾ ਰਿਹਾ। ਜਦੋਂ ਇਹ ਗਾੜ੍ਹਾ ਹੋ ਜਾਏਗਾ ਜ਼ਿਆਦਾ, ਫਿਰ ਇਸ ਦਾ ਖੋਇਆ ਬਣੇਗਾ। ਤੇ ਇਹ ਆਪਾਂ ਫੁੱਲ ਅੱਗ 'ਤੇ ਇਹਨੂੰ ਰੱਖਿਆ ਹੋਇਆ ਸੀ, ਵਿੱਚ ਕੜਛੀ ਇੱਦਾਂ ਰੱਖ ਦਈਦੀ ਹੈ ਤੇ ਬਾਹਰ ਨਹੀਂ ਆਉਂਦਾ। ਹੁਣ ਜਦੋਂ ਇਹ 1/3 ਰਹਿ ਗਿਆ ਲਗਭਗ, ਤਾਂ ਇਹ ਥੋੜ੍ਹਾ ਉਬਾਲਾ ਬਾਹਰ ਨੂੰ ਆ ਸਕਦਾ, ਤਾਂ ਉਦੋਂ ਫਿਰ ਥੋੜ੍ਹਾ ਆਪਾਂ ਨੂੰ ਸਿਮ ਕਰ ਦੇਣਾ ਚਾਹੀਦਾ ਜੇ ਮੀਡੀਅਮ ਅੱਗ 'ਤੇ। ਤੇ ਹੁਣ ਕੜਛੀ ਮਾਰਨ ਦੀ ਲੋੜ ਪੈਂਦੀ। ਪਹਿਲਾਂ ਤਾਂ ਆਪਾਂ 15-15 ਮਿੰਟ ਬਾਅਦ ਜਾਂ 20 ਮਿੰਟ ਬਾਅਦ ਆਪਾਂ ਉਹਨੂੰ ਹਿਲਾਉਂਦੇ ਰਹੀਏ। ਹੁਣ ਇਸ ਤੋਂ ਬਾਅਦ ਜਿਵੇਂ ਜਿਵੇਂ ਗਾੜ੍ਹਾ ਹੋਊ, ਉਦੋਂ ਆਪਾਂ ਨੂੰ ਕੋਲ ਖੜ੍ਹਨਾ ਪਊਗਾ। ਉਹ ਅੱਧਾ ਘੰਟਾ ਆਪਾਂ ਨੂੰ ਇਸ 'ਤੇ ਦੇਣਾ ਪੈਂਦਾ, ਫਿਰ ਵਧੀਆ ਖੋਇਆ ਬਣਦਾ। ਜਿਵੇਂ ਜਿਵੇਂ ਗਾੜ੍ਹੀ ਹੋ ਰਹੀ ਹੈ, ਉਵੇਂ ਉਵੇਂ ਇਸ 'ਚ ਕੜਛੀ ਮਾਰਨੀ ਜ਼ਰੂਰੀ ਹੋ ਰਹੀ ਹੈ ਤੇ ਲਗਾਤਾਰ ਆਪਾਂ ਇਸ ਨੂੰ ਹਿਲਾਉਂਦੇ ਰਹਿਣਾ ਹੈਗਾ। ਇਹੀ ਸਮਾਂ ਜਦੋਂ ਆਪਾਂ ਨੂੰ ਇਸ ਕੋਲ ਖੜ੍ਹਨਾ ਪਊਗਾ, ਅੱਧਾ ਘੰਟਾ ਲਗਭਗ ਆਪਾਂ ਨੂੰ। ਤਾਂ ਇਸ ਸਟੇਜ 'ਤੇ ਆਪਾਂ ਇਹਨੂੰ ਸਿਮ ਕਰ ਦੇਣਾ ਹੁੰਦਾ, ਕਿਉਂਕਿ ਜੇ ਤੇਜ਼ ਰੱਖਾਂਗੇ ਤਾਂ ਇਹ ਫਿਰ ਆਪਣੇ ਉੱਤੇ ਪੈਣਗੇ। ਤਾਂ ਇਹ ਥੋੜ੍ਹਾ ਜਿਹਾ ਮੀਡੀਅਮ ਜਾਂ ਸਿਮ ਜਿਹੇ 'ਤੇ ਕਰਕੇ, ਜਦੋਂ ਆਪਣੇ ਜਿਸ ਨਾਲ ਕਿ ਆਪਣੇ ਉੱਪਰ ਨਾ ਪੈ ਸਕਣ ਇਹ, ਉਨੀ ਕੁ ਅੱਗ 'ਤੇ ਆਪਾਂ ਇਹਨੂੰ ਗਾੜ੍ਹਾ ਕਰਦੇ ਰਹਿਣਾ ਹੈਗਾ। ਇੱਕ ਹੋਰ ਦੱਸਦੇ ਹਾਂ ਕਿ ਇਸ ਸਟੇਜ 'ਤੇ ਆਪਾਂ ਇਹ ਰਬੜੀ ਬਣ ਗਈ ਹੈ। ਅਗਰ ਆਪਾਂ ਇਸ ਨੂੰ ਰਬੜੀ ਦੇ ਤੌਰ 'ਤੇ ਵਰਤਣਾ ਚਾਹੀਏ ਤਾਂ ਆਪਾਂ ਇਸ ਨੂੰ ਗੈਸ ਨੂੰ ਇੱਥੇ ਹੀ ਬੰਦ ਕਰ ਸਕਦੇ ਹਾਂ ਤੇ ਉਸ ਤੋਂ ਬਾਅਦ ਇਹ ਰਬੜੀ ਬਣ ਜਾਏਗੀ। ਇਹ ਰਬੜੀ ਬਣ ਜਾਏਗੀ ਤੇ ਇਸ ਨੂੰ ਅਗਰ ਹੋਰ ਗਾੜ੍ਹਾ ਕਰਾਂਗੇ ਜਦੋਂ, ਤਾਂ ਉਹ ਖੋਇਆ ਬਣੇਗਾ।
ਤਾਂ ਇੱਕ ਮੈਂ ਹੋਰ ਗੱਲ ਦੱਸਾਂ ਕਿ ਲੋਹੇ ਦੀ ਕੜਾਹੀ ਜੋ ਆਪਾਂ ਬਣਾਉਂਦੇ ਹਾਂ, ਤਾਂ ਜਦੋਂ ਆਪਾਂ ਇਸ ਤਰ੍ਹਾਂ ਕੜਛੀ ਮਾਰਦੇ ਹਾਂ ਤਾਂ ਆਪਾਂ ਨੂੰ ਆਇਰਨ ਵੀ ਮਿਲਦਾ ਹੈ। ਜੇ ਐਲੂਮੀਨੀਅਮ ਦੀ ਕੜਾਹੀ 'ਚ ਬਣਾਵਾਂਗੇ ਤਾਂ ਐਲੂਮੀਨੀਅਮ ਦਾ ਅੰਸ਼ ਇਸ ਵਿੱਚ ਆਏਗਾ, ਜੋ ਸਿਹਤ ਲਈ ਚੰਗਾ ਨਹੀਂ ਹੁੰਦਾ। ਅਤੇ ਲੋਹੇ ਦੀ ਕੜਾਹੀ ਦਾ ਅੰਸ਼ ਅਗਰ ਲੋਹਾ ਆਏਗਾ ਤਾਂ ਫਿਰ ਆਪਾਂ ਨੂੰ ਆਇਰਨ ਮਿਲਦਾ, ਤਾਂ ਆਪਾਂ ਨੂੰ ਲੋਹੇ ਦੇ ਬਰਤਨ ਜ਼ਿਆਦਾ ਤੋਂ ਜ਼ਿਆਦਾ ਯੂਜ਼ ਕਰਨੇ ਚਾਹੀਦੇ ਹੈ। ਐਲੂਮੀਨੀਅਮ ਦੇ ਬਰਤਨ ਤਾਂ ਆਪਾਂ ਨੂੰ ਬਿਲਕੁਲ ਵੀ ਯੂਜ਼ ਨਹੀਂ ਕਰਨੇ ਚਾਹੀਦੇ, ਨਾ ਚਾਹ ਬਣਾਉਣ 'ਚ, ਨਾ ਹੀ ਕੁਛ ਖਾਣਾ ਵਗੈਰਾ ਬਣਾਉਣ 'ਚ। ਆਹ ਦੇਖੋ ਜੀ, ਹੁਣ ਹੋਰ ਗਾੜ੍ਹੀ ਹੋ ਗਈ ਹੈ, ਪਰ ਹਾਲੇ ਵੀ ਇਹ ਪੂਰਾ ਪ੍ਰੋਪਰ ਖੋਇਆ ਨਹੀਂ ਬਣਿਆ। ਅਜੇ ਇਸ ਨੂੰ ਹੋਰ ਥੋੜ੍ਹਾ ਜਿਹਾ ਗਾੜ੍ਹਾ ਕਰਨਾ ਪਵੇਗਾ। ਇਸ ਸਟੇਜ 'ਤੇ ਮੈਂ ਇਸ ਨੂੰ ਘੁਮਾਈ ਜਾ ਰਹੀ ਹਾਂ, ਆਪਾਂ ਇਹਨੂੰ ਛੱਡ ਨਹੀਂ ਸਕਦੇ ਅਤੇ ਇਹ ਗਾੜ੍ਹੀ ਹੋ ਰਹੀ ਹੈ। ਆਪਾਂ ਇਸ ਵਿੱਚ ਹੁਣ ਇਲਾਇਚੀ ਪਾਵਾਂਗੇ। ਇਲਾਇਚੀ ਦਾ ਪਾਊਡਰ ਮੈਂ 3 ਇਲਾਇਚੀਆਂ ਦਾ ਪਾਊਡਰ ਕਰਕੇ ਪਾਇਆ, ਇਸ ਨਾਲ ਖੁਸ਼ਬੂ ਆਏਗੀ ਅੱਛੀ। ਇਹ ਵੀ ਆਪਾਂ ਮਿਕਸ ਕਰਤਾ। ਹੁਣ ਆਪਾਂ ਇਹਨੂੰ ਲਗਾਤਾਰ ਚਲਾਉਂਦੇ ਰਵਾਂਗੇ। 10 ਕੁ ਮਿੰਟ ਦਾ ਹੋਰ ਪ੍ਰੋਸੈਸ ਹੈ ਜੀ। ਆਹ ਦੇਖੋ ਜੀ, ਹੁਣ ਕਾਫੀ ਇਹ ਗਾੜ੍ਹਾ ਹੋ ਗਿਆ, ਘਿਓ ਵੀ ਛੱਡ ਰਿਹਾ ਕੜਾਹੀ। ਇਸ 'ਚ ਆਪਾਂ ਚਮਚਾ ਘਿਓ ਵੀ ਪਾਉਣਾ ਹੁੰਦਾ, ਦੇਸੀ ਘਿਓ ਮੈਂ ਪਾਇਆ ਸੀ, ਐਡ ਕੀਤਾ ਸੀ, ਅਤੇ ਘਿਓ ਛੱਡ ਰਿਹਾ ਨਾਲੇ। ਇਹ ਆਪਣਾ ਹੁਣ ਖੋਇਆ ਆਪਣਾ ਰੈਡੀ ਹੋ ਗਿਆ। ਇਹ 4 ਕਿਲੋ ਦੁੱਧ ਵਿੱਚੋਂ ਲਗਭਗ weight ਅਨੁਸਾਰ ਅੱਧਾ ਪੌਣਾ ਕਿਲੋ ਨਿਕਲਿਆ ਹੈ। ਅਤੇ ਹੁਣ ਇਹ ਠੀਕ ਹੈ। ਇਸ ਵਿੱਚ ਮੈਂ ਲਗਾਤਾਰ ਚਿਮਨੀ ਚਲਾਈ ਰੱਖੀ, ਸੋ ਉਸ ਨਾਲ ਥੋੜ੍ਹਾ ਜਲਦੀ ਪ੍ਰੋਸੈਸ ਹੁੰਦਾ, ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ। ਅਤੇ ਆਵਾਜ਼ ਵੀ ਥੋੜ੍ਹੀ ਥੋੜ੍ਹੀ ਉਸਦੀ ਆ ਰਹੀ ਹੈ। ਹੁਣ ਜੋ ਮੈਂ ਆਹ ਭੁੰਨ ਕੇ ਪਾਈਆ ਤੋਂ ਥੋੜ੍ਹਾ ਜ਼ਿਆਦਾ ਇਹ ਤਿਲਾਂ ਦਾ ਜੋ ਪਾਊਡਰ ਬਣਾ ਕੇ ਰੱਖਿਆ ਹੋਇਆ ਸੀ, ਉਹ ਮੈਂ ਇਸ ਵਿੱਚ ਪਾ ਲੈਣਾ। ਅਤੇ ਆਹ ਦੇਖੋ, ਹੁਣ ਆਪਾਂ ਇਹਨੂੰ ਖੋਏ ਵਿੱਚ ਮਿਕਸ ਕਰ ਦੇਣਾ। ਆਹ ਦੇਖੋ ਜੀ, ਤਿਲ ਬਿਲਕੁਲ ਮਿਕਸ ਹੋ ਗਏ ਵਿੱਚ ਖੋਏ ਦੇ। ਅਤੇ ਹੁਣ ਆਪਾਂ ਇਸ ਵਿੱਚ ਇਹਨੂੰ ਗੈਸ ਨੂੰ ਬੰਦ ਕਰਕੇ ਚੀਨੀ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਹਵਾ ਜਿਹੀ ਕੱਢ ਦਈਏ। ਆਹ ਦੇਖੋ, ਦੇਸੀ ਖੰਡ ਮੈਂ ਲਈ ਹੈ, ਇਸ ਨੂੰ ਮੈਂ ਛਾਣ ਲਿਆ। ਇਸ ਵਿੱਚੋਂ ਫਿਰ ਉਹ ਜੋ ਮੋਟਾ ਮੋਟਾ ਜਿਹਾ ਹੁੰਦਾ ਅਤੇ ਕੋਈ ਕਣ ਹੁੰਦਾ ਤਾਂ ਉਹ ਨਿਕਲ ਜਾਂਦਾ। ਪਾਈਆ ਕੁ ਦੇ ਕਰੀਬ ਮੈਂ ਲਿੱਤੀ ਇਹ। ਇਹ ਪਾਈਆ ਕੁ ਆਪਾਂ ਖਾ ਕੇ ਵੇਖਾਂਗੇ, ਅਗਰ ਆਪਾਂ ਨੂੰ ਲੱਗਿਆ ਕਿ ਠੀਕ ਹੈ ਤਾਂ ਠੀਕ ਹੈ, ਅਗਰ ਹੋਰ ਪਾਉਣ ਦੀ ਲੋੜ ਹੋਈ ਤਾਂ ਆਪਾਂ ਇਸ ਵਿੱਚ ਕੜਛੀ ਕੁ ਹੋਰ ਮਿਲਾ ਲਾਂਗੇ। ਫਿਲਹਾਲ ਇੱਕ ਵਾਰੀ ਇਸ ਵਿੱਚ ਪਾਈਆ ਕੁ ਆਪਾਂ ਚੀਨੀ ਮਿਲਾ ਲਈ ਹੈ।
ਆਹ ਦੇਖੋ, ਚੀਨੀ ਮਿਕਸ ਕਰ ਲਈ ਹੈ। ਜੋ ਮੈਂ ਥੋੜ੍ਹੀ ਕੜਛੀ ਕੁ ਰੱਖੀ ਸੀ ਪਾਈਆ ਵਿੱਚ, ਉਹਦੀ ਜ਼ਰੂਰਤ ਨਹੀਂ ਪਈ ਕਿਉਂਕਿ ਮਿੱਠਾ ਮੈਨੂੰ ਬਿਲਕੁਲ ਠੀਕ ਲੱਗ ਰਿਹਾ। ਹੁਣ ਆਪਾਂ ਇਸ ਨੂੰ ਠੰਡਾ ਕਰਾਂਗੇ। ਆਪਾਂ ਚਾਹੀਏ ਤਾਂ ਇਹਨੇ ਗੋਲ ਗੋਲ ਪੇੜੇ ਟਾਈਪ ਵੱਟ ਸਕਦੇ ਹਾਂ, ਚਾਹੀਏ ਤਾਂ ਆਪਾਂ ਇਹਨੂੰ ਜਮਾ ਕੇ ਥਾਲੀ ਵਿੱਚ ਤੇ ਬਰਫੀ ਵਾਂਗੂ ਕੱਟ ਲਾਂਗੇ। ਤੇ ਆਪਣਾ ਭੁੱਗਾ ਤਿਆਰ ਹੈ। ਬਹੁਤ ਜ਼ਿਆਦਾ ਸਵਾਦ ਬਣਦਾ, ਘਰ ਦੇ ਹੀ ਖੋਏ ਦਾ ਕੱਢਿਆ ਹੋਇਆ। ਤੇ ਤੁਸੀਂ ਵੀ ਬਣਾ ਕੇ ਦੇਖਿਓ ਘਰ ਦਾ ਕੱਢਿਆ ਖੋਇਆ ਤੇ ਉਸ ਤੋਂ ਵਿੱਚ ਤਿਲ ਪਾ ਕੇ ਉਸਦਾ ਭੁੱਗਾ ਜ਼ਰੂਰ ਬਣਾ ਕੇ ਦੇਖਿਓ ਜੀ। ਸਤਿ ਸ਼੍ਰੀ ਅਕਾਲ।